ਉਹਨੂੰ ਸੈਲੀਬ੍ਰੇਟ ਕਰਦੇ ਹੋ। ਤੇ ਉਹਨੂੰ ਦੇਖਦੇ ਹੋਏ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਇਹ ਫਲਾਈ ਮਾਰਚ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਪੰਖੜਨ ਚਾਚਾ ਰੱਖੀਏ ਤੇ ਕਿ ਕੋਈ ਕ੍ਰਿਮਨਲ ਐਲੀਮੈਂਟ ਜਿਹਾ ਜਾਂ ਪੋਲਿਟਿਕਲ ਐਲੀਮੈਂਟ ਉਹਨਾਂ ਨੂੰ ਕੋਈ ਨਾ ਕਰੇ। ਸਾਰਾ ਮੂਮੈਂਟ ਦੇਖਣ ਦੇ ਵਿੱਚ ਆਉਂਦਾ ਕਿ 31 ਦਸੰਬਰ ਦੀ ਰਾਤ ਨੂੰ ਨਵੇਂ ਸਾਲ ਦੀ ਆਮਦ ਤੋਂ ਇੱਕ ਦਿਨ ਪਹਿਲਾਂ ਲੋਕ ਬਹੁਤ ਸੈਲੀਬ੍ਰੇਸ਼ਨ ਕਰਦੇ ਆ ਖਾਸ ਕਰਕੇ ਯੂਥ ਜਿਹੜਾ ਵਾ ਆਮ ਸੜਕਾਂ ਤੇ ਬਾਜ਼ਾਰਾਂ 'ਚ ਰਾਤ ਦੇ ਸਮੇਂ ਕੋਈ ਨਾ ਜਮਾਉਂਦਾ ਪਰ ਯੂਥ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ? ਤੇ ਇਹ ਵੀ ਉਹ ਇਹ ਮੈਸੇਜ ਦੇਣਾ ਚਾਹਦੇ ਆ ਕਿ ਨਵਾਂ ਸਾਲਿਕ ਤੰਗਰੇਟ ਜਰੂਰ ਕਰੋ ਉਹ ਜਰੂਰ ਮਨਾਇਆ ਜੀਏ ਨਵਾਂ ਸਾਲ ਜਿਹੜਾ ਨਈ ਪੋਲਿਟੀ ਲੱਗ ਰਹੀ ਤੇ ਕਈ ਸਾਰੇ ਤਰਕਿਆਂ ਵੀ ਵਿਖਰਾ ਬਟ ਇਹ सेलिब्रेशन ਜਿਹੜਾ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੋਣਾ ਚਾਹੀਦਾ ਹੈ ਕਿਤੇ ਵੀ ਕੋਈ ਸ਼ਰਾਬ ਪੀ ਕੇ ਉਲੜਵਾਦੀ ਜਾਂ ਖੇਡ ਖੜ ਦਾ ਇੰਟਰਨ ਕਰਨਾ ਜਾਂ ਕੋਈ ਕਿਸੀ ਹੋਰ ਨੂੰ ਤਕਰੀਰ ਦੇਣਾ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜੇਕਰ ਇਸ ਦਾ ਵੀ ਕੋਈ ਵੀ ਅਰੋਚਕ ਚੱਲਦਾ ਉਹ ਨਜ਼ਰ ਆਵੇ ਤਾਂ ਸਵਾਰਾਂ ਦੀ ਨਾਵਾਸ ਦੇ ਜਿਹੜੀ ਤੰਗਰੇਟ ਦਾ ਕਾਰਨ ਹੋਵੇ ਮੈਂ ਜਵਾ ਪੁਲਸ ਨੂੰ ਪੀਸ਼ ਨੂੰ ਦੇ ਦੇਣਾ ਚਾਹੁੰਦਾ ਨਵੇਂ ਸਾਲ ਤੇ ਜੀ ਨਵੇਂ ਸਾਲ ਤੇ ਨਵੇਂ ਸਾਲ ਤੇ ਸਾਡਾ ਇਹੀ ਸੰਦੇਸ਼ ਹੈ ਕਿ ਤੁਸੀਂ ਨਵੇਂ ਸਾਲ ਦੀ ਸਾਰੀ ਜਿਹੜੀ ਆਪਣੇ सेलिब्रेशन ਜਿਹੜੀ ਜੀ ਹੈਗੀ ਹੈ ਆਪਣੀ ਖੁਸ਼ੀਆਂ ਉਹ ਮਨਾਓ ਪਰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਲੈ ਕੇ ਤੇ ਕਿਸੇ ਵੀ ਕੋਈ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਬਹੁਤ ਨਾ ਹੋਵੇ ਤੇ ਕਾਨੂੰਨ ਦੀ ਅਤੇ ਕੂਰਤ ਦੀ ਇਹਨਾਂ ਦੀ ਪਾਲਣਾ ਕਰੋ ਤੇ ਤੁਸੀਂ ਸਿੱਧੇ ਤੁਹਾਡੀ ਕੌਮੀਅਤ ਹੈ ਤੁਹਾਡੀ ਸੇਵਾ ਲਈ ਹੈ ਅਮਾ ਦਾ ਸਾਥ ਹੋ ਜੇ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਦੇਖੀ ਕੋਈ ਚਾਹੁੰਦਾ ਹੈ ਉਹ ਤੁਹਾਡੇ ਨਾਲ ਦੇ ਕੇ ਦਿੱਤਾ ਜਾਵੇ ਸਰ ਅੰਗਣੀ ਤੋਂ ਦਾ ਮੌਸਮ ਚੱਲ ਰਿਹਾ ਜੀ ਆਮੋਮਣ ਇਹਨਾਂ ਦਿਨਾਂ ਦੇ ਵਿੱਚ ਸਮਗਲਰੀਆਂ ਔਰ ਗੈਰ ਕਾਨੂੰਨੀ ਐਕਟੀਵਿਟੀਜ਼ ਬਾਰਡਰ ਏਕੀਏ ਦੇ ਵਿੱਚ ਥੋੜੀਆਂ ਜਿਆਦਾ ਵਾਝੀਆਂ ਮੀਆਂ ਨੇ ਹਾਲਾਂਕਿ ਬੀਐਸਐਫ ਦੀ ਜੁੜੀਆ ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਸੈਕੰਡ ਲਾਈਨ ਆਫ ਡਿਫੈਂਸ ਵਜੋਂ ਕੰਮ ਕਰਦੀ ਆ ਸਰ ਇਸ ਨੂੰ ਲੈ ਕੇ ਅਗਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਬਾਰਡਰ ਏਰੀਆ ਦੇ ਵਿੱਚ ਕੀ ਕੁਝ ਖਾਸ ਕੀਤਾ ਜਾ ਰਿਹਾ ਜੀ ਠੰਡ ਦੇ ਮੌਸਮ ਨੂੰ ਲੈ ਕੇ ਆਪ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਧੁੰਦ ਦਾ ਮੌਸਮ ਹੈ ਆਈਐਮਡੀ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਆਪਣੇ ਜਿਹੜੇ ਬਾਰਡਰ ਤੇ ਏਰੀਆ ਸਪੈਸ਼ਲੀ ਇਸਦੇ ਕਾਫੀ ਧੁੰਦ ਤੇ ਕੋਹਰਾ ਜਿਹੜਾ ਹੈ ਉਹ ਰਹੂਗਾ ਅਗਲੇ 3-4 ਦਿਨ ਤੱਕ ਤੇ ਇਹ ਕੋਹਰੇ ਦਾ ਬੈਨੀਫਿਟ ਜਿਹੜਾ ਹੈ ਉਹ ਜੋ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਸਮਗਲਰ ਹੋ ਗਏ ਤੇ ਜਿਹੜੇ ਅਮਨ ਚਾਹ ਅਮਨ ਕੰਮ ਨੂੰ ਬੰਦ ਕਰਨਾ ਚਾਹੁੰਦੇ ਉਹ ਵੀ ਇਸ ਚੀਜ਼ ਦਾ ਬੈਨੀਫਿਟ ਉਠਾਉਂਦੇ ਜਿਸ ਕਰਕੇ ਅਸੀਂ ਇਹ ਸਾਰੇ ਫਲੈਗ ਮਾਰਕ ਜਿਹੜੇ ਉਹ ਕੱਢ ਰਹੇ ਹਾਂ ਤੇ ਅੱਜ ਤਾਰੀਵਾਲ ਦੇ ਵਿੱਚ ਕੱਢਿਆ ਜਾ ਰਿਹਾ ਕੱਲ ਅੱਜ ਜਿਹੜਾ ਇਸ ਤੋਂ ਬਾਅਦ ਤਲਾਨਾਉ ਦੇ ਵਿੱਚ ਵੀ ਕੱਢਿਆ ਜਾਊਗਾ